ਸਿੰਘਾਂ ਨੇ ਮੱਲਿਆ ਸ਼ਹਿਰ ਮੁਲਤਾਨ ਜਦੋਂ ਤੇ ਉੱਥੇ ਹੋਇਆ ਜੰਗ ਘਮਸਾਨ ਜਦੋਂ। ਇੱਕ ਕਿਲ੍ਹੇ ਦੀ ਫਸੀਲ ਵਾਹਵਾ ਵੱਡੀ ਸੀ, ਉਹਦੇ ਸਾਹਮਣੇ ਤੋਪ ਭੰਗੀਆਂ ਵਾਲੀ ਗੱਡੀ ਸੀ। ਤੋਪਚੀ ਕਿਲ੍ਹੇ ਦੇ ਉੱਤੇ ਗੋਲੇ ਸੁੱਟਣ ਵਿੱਚ ਜੁੱਟ ਗਿਆ। ਪਹਿਲੇ ਹੱਲੇ ਨਾਲ ਤੋਪ ਦਾ ਪਹੀਆ ਟੁੱਟ ਗਿਆ। ਉਹਨੇ ਜਥੇਦਾਰਾਂ ਨੂੰ ਬੁਲਾਇਆ ਏ ਤੇ ਸਾਰਿਆਂ ਨੂੰ ਹਾਲ ਤੋਂ ਜਾਣੂ ਕਰਵਾਇਆ ਏ। ਕਹਿੰਦਾ, ਜਥੇਦਾਰ ਸਾਹਿਬ, ਏਦਾਂ ਤੇ ਬਣ ਗੱਲ ਨਹੀਂ ਸਕਦੀ, ਟੁੱਟੇ ਪਹੀਏ ਨਾਲ ਤੋਪ ਚੱਲ ਨਹੀਂ ਸਕਦੀ। ਹੱਲ ਇੱਕੋ ਹੀ ਆ, ਜੇ ਕੋਈ ਕਰੇਗਾ ਤੋਪ ਤਾਂ ਚੱਲੇਗੀ, ਜੇ ਕੋਈ ਤੋਪ ਦੇ ਥੱਲੇ ਆਪਣਾ ਮੋਢਾ ਧਰੇਗਾ। ਕਹਿੰਦਾ, ਮੰਨ ਲਓ ਇਹ ਵੀ ਕੋਈ ਵਾਹਿਗੁਰੂ ਦਾ ਭਾਣਾ ਏ, ਜਿਹਨੇ ਤੋਪ ਦੇ ਥੱਲੇ ਮੋਢਾ ਦਿੱਤਾ ਉਹਨੇ ਤੂੰਬਾ ਤੂੰਬਾ ਹੋ ਉੱਡ ਜਾਣਾ ਏ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਸਿੰਘਾਂ ਵਿੱਚ ਲੜਾਈ ਸ਼ੁਰੂ ਹੋਈ ਫੇਰ ਸੀ। ਇਹ ਅਨੋਖੀ ਲੜਾਈ ਜੋ ਸਿੰਘ ਲੜਨ ਡਏ ਸੀ, ਇੱਕ ਦੂਜੇ ਨੂੰ ਪਿੱਛੇ ਕਰਕੇ ਤੋਪ ਦੇ ਥੱਲੇ ਮੋਢਾ ਧਰਨ ਡਏ ਸੀ। ਜਥੇਦਾਰ ਨੇ ਸਾਰਿਆਂ ਨੂੰ ਆਵਾਜ਼ ਮਾਰੀ ਆ, ਕਹਿੰਦਾ, ਸਾਰੇ ਪਿੱਛੇ ਹਟ ਜਾਓ, ਸਭ ਤੋਂ ਪਹਿਲਾਂ ਮੇਰੀ ਵਾਰੀ ਆ। ਜੇ ਇੱਕ ਗੋਲੇ ਨਾਲ ਕੰਧ ਨਾ ਟੁੱਟੀ, ਜ਼ਿੰਦਗੀ ਤੁਸੀਂ ਵੀ ਲੇਖੇ ਲਾ ਜਾਇਓ, ਆਪਣੇ ਅਹੁਦੇ ਦੇ ਹਿਸਾਬ ਨਾਲ ਵਾਰੀ-ਵਾਰੀ ਪਿੱਛੇ ਆ ਜਾਇਓ। ਪਹਿਲਾਂ ਵੱਡਾ ਜਥੇਦਾਰ, ਫਿਰ ਛੋਟਾ, ਫਿਰ ਉਸ ਤੋਂ ਛੋਟਾ, ਲਾਈਨ ਬੱਧੀ ਸਰਦਾਰਾਂ ਨੇ। ਏਦਾਂ ਕਰਦੇ ਕਰਦੇ ਉੱਡ ਗਏ ਸਿੰਘ ਸਤਾਰਾਂ ਨੇ। ਜਦੋਂ ਸਤਾਰਾਂ ਵਾਰ ਕਿਲ੍ਹੇ ਦੀ ਕੰਧ ਉੱਤੇ ਗੋਲਾ ਦਾੜ ਦਾੜ ਪਿਆ, ਫਿਰ ਮੁਲਤਾਨ ਕਿਲ੍ਹੇ ਦੀ ਕੰਧ ਦੇ ਵਿੱਚ ਪਾੜ ਪਿਆ। ਪਹਿਲਾਂ ਬਾਹਰ ਤਿਆਰ ਜੋ ਖੜ੍ਹੀਆਂ ਸੀ, ਫਿਰ ਫੌਜਾਂ ਅੰਦਰ ਜਾ ਵੜੀਆਂ ਸੀ। ਫਿਰ ਅੰਦਰ ਜੰਗ ਲਹੂ ਲੁਹਾਨ ਹੋਇਆ, ਫਿਰ ਜਾ ਕੇ ਫਤਿਹ ਮੁਲਤਾਨ ਹੋਇਆ, ਫਿਰ ਜਾ ਕੇ ਫਤਿਹ ਮੁਲਤਾਨ ਹੋਇਆ।